ਬੋਲ ਸੁਧਰਮੀੜਿਆ ਮੋਨ ਕਤ ਧਾਰੀ ਰਾਮ। ਸਤਿਗੁਰ ਪਾਤਸ਼ਾਹ ਮਹਾਰਾਜ ਬਚਨ ਕਰਦੇ ਹਨ, ਸੁਧਰਮੀੜਿਆ ਭਾਵ ਸੁਧਰਮੀ, ਸ੍ਰੇਸ਼ਟ ਧਰਮ ਵਾਲਾ। ਸਤਿਗੁਰ ਪਾਤਸ਼ਾਹ ਕਹਿੰਦੇ, ਸਾਰੀਆਂ ਜੂਨਾਂ ਦੇ ਵਿੱਚੋਂ ਉੱਤਮ ਫਰਜ਼ ਵਾਲੇ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੇ ਬੋਲ ਬੋਲਿਆ ਕਰ, ਕਿਉਂਕਿ ਜਿੰਨੀਆਂ ਵੀ ਸੰਸਾਰ ਤੇ ਨਿਰੰਕਾਰ ਨੇ ਜੂਨਾਂ ਬਣਾਈਆਂ ਨੇ, ਸਰੀਰ ਬਣਾਏ ਨੇ, ਸਭ ਤੋਂ ਉੱਤਮ ਸਰੀਰ ਮਨੁੱਖ ਦਾ ਬਣਾਇਆ ਹੈ, ਜਿਹਨੂੰ ਸਾਰਾ ਗਿਆਨ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਆ। ਨਾਮ ਜਪਣ ਵਾਸਤੇ ਰਸਨਾ ਦਿੱਤੀ ਹੈ। ਇੱਕ ਇਹੀ ਮਨੁੱਖਾ ਜੀਵਨ ਦੀ ਜਿਹੜੀ ਰਸਨਾ ਹੈ, ਇਹੀ ਅਕਾਲ ਪੁਰਖ ਦੇ ਗੁਣ ਗਾ ਸਕਦੀ ਹੈ, ਹੋਰ ਕਿਸੇ ਜੂਨੀ ਦੇ ਵਿੱਚ ਨਹੀਂ ਗਾਏ ਜਾ ਸਕਦੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਤੂੰ ਸਾਰੀਆਂ ਜੂਨਾਂ ਦੇ ਵਿੱਚੋਂ ਉੱਤਮ ਹੈ, ਤੇਰਾ ਫਰਜ਼ ਵੀ ਉੱਤਮ ਹੈ। ਜੇ ਜੂਨ ਤੇਰੀ ਉੱਤਮ ਹੈ, ਸਰੀਰ ਤੈਨੂੰ ਉੱਤਮ ਮਿਲਿਆ, ਫਰਜ਼ ਵੀ ਉੱਤਮ ਹੈ। ਉੱਤਮ ਫਰਜ਼ ਆਪਣਾ ਪਛਾਣਿਆ ਕਰ, ਪਰਮਾਤਮਾ ਦੀ ਸਿਫਤ ਸਲਾਹ ਦੇ ਬੋਲ ਬੋਲਿਆ ਕਰ। ਸਿਫਤ ਸਲਾਹ ਦੇ ਵੱਲੋਂ ਸਾਹਿਬ ਜੀ ਕਹਿੰਦੇ ਨੇ, ਮੋਨ ਕਿਉ ਧਾਰੀ ਰਾਮ। ਪਾਤਸ਼ਾਹ ਕਹਿੰਦੇ, ਫਿਰ ਤੂੰ ਮੋਨ ਕਤ ਧਾਰੀ, ਤੂੰ ਚੁੱਪ ਕਿਉਂ ਕਰ ਗਿਆ? ਰਸਨਾ ਨੂੰ ਕਿਉਂ ਬੰਦ ਕਰਕੇ ਬੈਠ ਜਾਂਦਾ ਜਦੋਂ ਅਕਾਲ ਪੁਰਖ ਦੀ ਸਿਫਤ ਸਲਾਹ ਦਾ ਸਮਾਂ ਹੁੰਦਾ ਹੈ? ਇਨਸਾਨ ਸੰਸਾਰ ਦੇ ਵਿੱਚ ਵਿਚਰਦਾ ਹੋਇਆ ਬੜਾ ਕੁਝ ਬੋਲਦਾ ਹੈ ਤੇ ਬੜਾ ਇਸ ਸੰਸਾਰ ਦੇ ਵਿੱਚ ਬੋਲ ਚਾਲ ਕਰਕੇ ਆਪਣੇ ਮਨ ਦੀਆਂ ਭਾਵਨਾਵਾਂ ਪ੍ਰਗਟ ਕਰਦਾ ਹੈ। ਪਰ ਜਦੋਂ ਗੁਰੂ ਕੋਲ ਹੁੰਦੇ ਹਾਂ, ਪਾਤਸ਼ਾਹ ਕਹਿੰਦੇ, ਫਿਰ ਤੇਰੀ ਰਸਨਾ ਚੁੱਪ ਕਰ ਜਾਂਦੀ ਹੈ, ਮੁਖ ਚੁੱਪ ਕਰ ਜਾਂਦਾ ਹੈ। ਇੱਥੇ ਬੈਠ ਕੇ ਗੁਰੂ ਦੇ ਹਜ਼ੂਰੀ ਵਿੱਚ ਫਿਰ ਇੱਥੇ ਬੈਠ ਕੇ ਤੂੰ ਉਹਦੀ ਸਿਫਤ ਸਲਾਹ ਕਿਉਂ ਨਹੀਂ ਕਰਦਾ ਹੈ? ਨਾਮ ਕਿਉਂ ਨਹੀਂ ਜਪਦਾ ਹੈ? ਮੋਨ ਕਤ ਧਾਰੀ ਰਾਮ, ਕਿਉਂ ਤੈਂ ਚੁੱਪ ਵੱਟੀ ਹੈ? ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਆਪਣੀਆਂ ਅੱਖਾਂ ਦੇ ਨਾਲ ਵੇਖ ਲੈ, ਧਿਆਨ ਨਾਲ ਵੇਖ ਲੈ। ਪਾਤਸ਼ਾਹ ਕਹਿੰਦੇ ਨਿਰੀ ਮਾਇਆ ਹੀ ਵਿਹਾਰ ਕਰਨ ਵਾਲਾ, ਜਿਹੜਾ ਜਿੰਨੇ ਵੀ ਆਪਾਂ ਵੇਖੇ ਨੇ, ਸੰਸਾਰ ਸਾਡੀਆਂ ਅੱਖਾਂ ਦੇ ਸਾਹਮਣੇ ਜਾ ਰਿਹਾ। ਕਿੱਡੇ ਕਿੱਡੇ ਮਾਇਆ ਧਾਰੀ ਹੋ ਕੇ ਚਲੇ ਗਏ ਨੇ, ਇਤਿਹਾਸ ਬੜੇ ਬੜੀਆਂ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀਆਂ ਨੇ, ਇਤਿਹਾਸ ਵਿੱਚ ਬੜੇ ਸਾਨੂੰ ਪ੍ਰਮਾਣ ਮਿਲਦੇ ਨੇ। ਕਿੱਡੇ ਕਿੱਡੇ ਪਾਤਸ਼ਾਹ ਕਹਿੰਦੇ ਮਾਇਆ ਧਾਰੀ, ਮਾਇਆ ਦਾ ਵਿਹਾਰ ਕਰਨ ਵਾਲੇ ਇੱਥੋਂ ਖਾਲੀ ਹੱਥ ਤੁਰ ਪੈਂਦੇ ਹਨ। ਸੰਗ ਤੇਰੇ ਕਛ ਨਾ ਚਾਲੈ ਬਿਨਾ ਗੋਬਿੰਦ ਨਾਮਾ। ਹੇ ਭਾਈ, ਪਰਮਾਤਮਾ ਦੇ ਨਾਮ ਤੋਂ ਬਿਨਾ ਹੋਰ ਕੋਈ ਵੀ ਚੀਜ਼ ਤੇਰੇ ਨਾਲ ਨਹੀਂ ਜਾ ਸਕਦੀ ਹੈ। ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ। ਦੇਸਾਂ ਦੇ ਰਾਜੇ, ਕੱਪੜਾ, ਸੋਨੇ, ਚਾਂਦੀ, ਇਹਨਾਂ ਦੀ ਖਾਤਰ ਕੀਤੇ ਹੋਏ ਸਾਰੇ ਕੰਮ, ਸਾਰੇ ਉਦਮ ਵਿਅਰਥ ਹੋ ਜਾਂਦੇ ਹਨ ਜਦੋਂ ਸੰਸਾਰ ਤੋਂ ਇਹ ਜੀਵ ਆਤਮਾ ਜਾਂਦੀ ਹੈ। ਨਾ ਤੇ ਰਾਜ ਭਾਗ ਕਿਸੇ ਦਾ ਨਾਲ ਗਿਆ, ਨਾ ਮੰਤਰੀ ਸੰਤਰੀ ਨਾਲ ਗਏ ਨੇ, ਨਾ ਪਰਿਵਾਰ ਨਾਲ ਜਾਂਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ, ਦੇਸ ਭਾਵ ਰਾਜ, ਵੇਸ ਵਸਤਰ, ਸਵਰਨ ਜਿੰਨਾ ਸੋਨਾ ਚਾਂਦੀ ਹੈ, ਰੂਪਾ ਜਿਹੜੀ ਮਾਇਆ ਇਕੱਠੀ ਕੀਤੀ ਹੈ, ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ। ਇਹ ਸਾਰੇ ਪਾਤਸ਼ਾਹ ਕਹਿੰਦੇ ਵਿਅਰਥ ਦੇ ਉਦਮ ਨੇ ਤੇਰੇ, ਇਹਨਾਂ ਨੂੰ ਇਕੱਠਾ ਕਰਨ ਦੇ ਵਿੱਚ ਆਪਣਾ ਵਕਤ ਅਜਾਈਂ ਨਾ ਗਵਾ, ਤੂੰ ਇਹਨਾਂ ਨੇ ਤੇਰੇ ਨਾਲ ਨਹੀਂ ਜਾਣਾ ਹੈ। ਨਾਲ ਕੀ ਜਾਵੇਗਾ? ਸੰਗ ਤੇਰੇ ਕਛ ਨਾ ਚਾਲੈ ਬਿਨਾ ਗੋਬਿੰਦ ਨਾਮਾ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾ ਕੁਝ ਵੀ ਤੇਰੇ ਨਾਲ ਜਾਣ ਵਾਲਾ ਨਹੀਂ ਹੈ। ਪੁੱਤਰ ਕਲੱਤਰ ਨਾ ਸੰਗ ਸੋਭਾ, ਹਸਤ ਘੋਰ ਵਿਕਾਰੀ। ਹੇ ਭਾਈ, ਪੁੱਤਰ, ਇਸਤਰੀ, ਦੁਨੀਆ ਦੀਆਂ ਵਡਿਆਈਆਂ ਕੁਝ ਵੀ ਮਨੁੱਖ ਦੇ ਨਾਲ ਨਹੀਂ ਜਾਂਦਾ। ਹਾਥੀ ਘੋੜੇ ਆਦਿਕਾਂ ਦੀ ਲਾਲਚ ਵੀ ਵਿਕਾਰਾਂ ਵੱਲ ਲੈ ਜਾਂਦੀ ਹੈ। ਬਿਨਵੰਤ ਨਾਨਕ ਬਿਨ ਸਾਧ ਸੰਗਮ, ਸਭ ਮਿਥਿਆ ਸੰਸਾਰੀ। ਇਸ ਕਰਕੇ ਵੱਡਿਆਂ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਬਚਨ ਕਰਦੇ ਨੇ ਕਿ ਨਾਨਕ ਬੇਨਤੀ ਕਰਦਾ ਹੈ, ਸਾਧ ਸੰਗਤ ਤੋਂ ਬਿਨਾਂ ਦੁਨੀਆ ਦੇ ਸਾਰੇ ਉਦਮ, ਜਿੰਨੇ ਵੀ ਉਦਮ ਨੇ, ਸਾਰੇ ਨਾਸਵੰਤ ਹਨ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ, ਜਾਗਤ ਕਤ ਨਾਹੀ ਰਾਮ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਭਾਈ, ਤੂੰ ਕਿਉਂ ਜਿਹੜੀ ਨੀਂਦਰੇ ਸੁੱਤਾ ਪਿਆ ਹੈ, ਕਿਉਂ ਤੈਨੂੰ ਨੀਂਦ ਆਈ ਹੈ, ਤੂੰ ਸੁੱਤਾ ਪਿਆ ਹੈ ਮਾਇਆ ਦੀ ਨੀਂਦ ਦੇ ਵਿੱਚ, ਮੋਹ ਦੀ ਨੀਂਦ ਦੇ ਵਿੱਚ। ਇਸ ਕਰਕੇ ਇਹ ਧਰਤੀ ਦੇ ਸਰਦਾਰ, ਕਿਉਂਕਿ ਮਨੁੱਖਾ ਜਨਮ ਨੂੰ ਸਤਿਗੁਰੂ ਜੀ ਪਾਤਸ਼ਾਹ ਕਹਿੰਦੇ ਉੱਤਮ ਸਰਦਾਰੀਆਂ ਬਖਸ਼ੀਆਂ ਨੇ ਤੇ ਤੂੰ ਧਰਤੀ ਦਾ ਸਰਦਾਰ ਹੈ। ਹੇ ਧਰਤੀ ਦੇ ਸਰਦਾਰ ਮਨੁੱਖ, ਤੂੰ ਕਿਉਂ ਮਾਇਆ ਦੇ ਮੋਹ ਦੇ ਵਿੱਚ ਗੂੜ੍ਹੀ ਨੀਂਦ ਵਿੱਚ ਸੌਂ ਰਿਹਾ ਹੈ, ਤੂੰ ਕਿਉਂ ਸੁਚੇਤ ਨਹੀਂ ਹੁੰਦਾ ਹੈ? ਮਾਇਆ ਝੂਠ ਰੁਦਨ ਕੇਤੇ ਬਿਲਲਾਹੀ ਰਾਮ। ਇਸ ਮਾਇਆ ਦੀ ਖਾਤਰ ਅਨੇਕਾਂ ਹੀ ਮਨੁੱਖਾਂ ਦਾ ਰੋਣਾ ਝੂਠਾ ਹੈ। ਝੂਠਾ ਹੀ ਰੋਂਦੇ ਨੇ ਮਾਇਆ ਦੀ ਖਾਤਰ, ਕਿਉਂਕਿ ਮਾਇਆ ਦੇ ਨਾਲ ਨਾਲ ਨਹੀਂ ਨਾ ਜਾਣਾ, ਮਾਇਆ ਨੇ ਸਾਡਾ ਕਾਰਜ ਨਹੀਂ ਕੋਈ ਦਰਗਾਹ ਦਾ ਸਵਾਰਨਾ। ਇਸ ਕਰਕੇ ਪਾਤਸ਼ਾਹ ਕਹਿੰਦੇ ਜੇ ਮਾਇਆ ਦੀ ਖਾਤਰ ਰੋ ਰਿਹਾ, ਤੇਰਾ ਰੋਣਾ ਝੂਠਾ ਹੈ ਭਾਈ। ਮਨੁੱਖ ਝੂਠਾ ਰੋਣ ਕੁਰਲਾਉਣ ਕਰਦੇ ਆ ਰਹੇ ਨੇ, ਬਿਲਕਦੇ ਆ ਰਹੇ ਹਨ। ਬਿਲ ਲਾਹੇ ਕੇਤੇ ਮਹਾ ਮੋਹਨ, ਬਿਨ ਨਾਮ ਹਰ ਕੇ ਸੁਖ ਨਹੀਂ। ਬੇਅੰਤ ਪ੍ਰਾਣੀ ਇਸ ਡਾਢੀ ਮਨ ਮੋਹਣੀ ਮਾਇਆ ਦੀ ਖਾਤਰ ਤਰਲੇ ਲੈ ਰਹੇ ਨੇ, ਤਰਲੇ ਲੈਂਦੇ ਆ ਰਹੇ ਹਨ, ਪਰ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਕਿਸੇ ਨੂੰ ਵੀ ਨਹੀਂ ਲੱਭਿਆ ਹੈ। ਮਾਇਆ ਸੁੱਖ ਨਹੀਂ ਦਿੰਦੀ ਹੈ। ਪਾਤਸ਼ਾਹ ਕਹਿੰਦੇ ਮਾਇਆ ਤੇ ਦੁੱਖ ਦਾ ਕਾਰਨ ਬਣਦੀ ਹੈ। ਜਿਤ ਗ੍ਰਹਿ ਥੋੜੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਜਿਸ ਗ੍ਰਹਿ ਬਹੁਤੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੈ ਭਰਮੰਤਾ। ਜਿਹਦੇ ਘਰ ਥੋੜੀ ਮਾਇਆ ਹੈ ਉਹ ਭਟਕਦਾ ਫਿਰਦਾ ਇਕੱਠੀ ਕਰਨ ਵਾਸਤੇ, ਜਿਹਦੇ ਜ਼ਿਆਦਾ ਆ ਜਾਂਦੀ ਹੈ ਪਾਤਸ਼ਾਹ ਕਹਿੰਦੇ ਉਹ ਚਿੰਤਾ ਨਾਲ ਲੈ ਆਉਂਦੀ ਹੈ, ਫਿਰ ਉਹਨੂੰ ਸਾਂਭਣ ਦੀ ਚਿੰਤਾ ਲੱਗੀ ਰਹਿੰਦੀ ਹੈ। ਦੁਹੂੰ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਜਿਹੜਾ ਇਹਨਾਂ ਦੋਹਾਂ ਅਵਸਥਾ ਤੋਂ ਮੁਕਤਾ ਹੋ ਗਿਆ, ਨਾ ਥੋੜੀ ਦੀ ਪਾਤਸ਼ਾਹ ਕਹਿੰਦੇ ਥੋੜੀ ਦੀ ਚਿੰਤਾ ਹੈ, ਨਾ ਬਹੁਤੀ ਦੀ ਚਿੰਤਾ ਹੈ। ਇਸ ਕਰਕੇ ਭਾਈ ਜਿਹੜਾ ਇਹਨਾਂ ਦੋਹਾਂ ਤੋਂ ਮੁਕਤ ਹੋ ਗਿਆ ਉਹੀ ਇਸ ਸੰਸਾਰ ਦੇ ਵਿੱਚ ਸੌਖਾ ਹੈ, ਸੁਹੇਲਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿੰਨੇ ਵੀ ਮਨੁੱਖ ਅੱਜ ਤੱਕ ਮਾਇਆ ਇਕੱਠੀ ਕਰਦੇ, ਮਾਇਆ ਵਾਸਤੇ ਤਰਲੇ ਲੈ ਆ ਰਹੇ ਹਨ, ਉਹ ਭਾਈ ਸਾਰੇ ਝੂਠ ਦੇ ਵਪਾਰੀ ਨੇ। ਨਾਮ ਤੋਂ ਬਿਨਾਂ ਕਿਸੇ ਵੀ ਵਸਤੂ ਨੇ ਸਾਡੇ ਨਾਲ ਨਹੀਂ ਜਾਣਾ। ਇਸ ਕਰਕੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਵੀ ਸੁੱਖ ਨਹੀਂ ਲੱਭਿਆ ਹੈ। ਸਹਸ ਸਿਆਣਪ ਉਪਾਵ ਥਾਕੇ, ਜਹ ਭਾਵਤ ਤਹ ਜਾਹੀ। ਜੀਵ ਹਜ਼ਾਰਾਂ ਚਤੁਰਾਈਆਂ, ਹਜ਼ਾਰਾਂ ਹੀਲੇ ਕਰਦੇ ਥੱਕ ਜਾਂਦੇ ਨੇ, ਪਰ ਜਿੱਧਰ ਪਰਮਾਤਮਾ ਦੀ ਰਜ਼ਾ ਹੁੰਦੀ ਹੈ, ਪਰਮਾਤਮਾ ਉਧਰ ਹੀ ਜੀਵ ਨੂੰ ਲੈ ਜਾਂਦਾ ਹੈ, ਜਿੱਧਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਹੈ। ਜੀਵ ਜਾ ਸਕਦੇ ਹਨ, ਉਧਰ ਹੀ ਜਾਂਦੇ ਨੇ ਆਪਣੀ ਮਰਜ਼ੀ ਨਾਲ। ਭਾਵੇਂ ਪਾਤਸ਼ਾਹ ਕਹਿੰਦੇ ਜਿੰਨੇ ਮਰਜ਼ੀ ਉਦਮ ਕਰ ਰਹੇ ਆ ਭਾਈ, ਸਾਡੇ ਕੀਤਿਆਂ ਕਛੂ ਵੀ ਨਹੀਂ ਹੁੰਦਾ ਹੈ। ਜੀਵ ਹਜ਼ਾਰਾਂ ਚਤੁਰਾਈਆਂ, ਹਜ਼ਾਰਾਂ ਹੀਲੇ ਕਰਕੇ ਥੱਕ ਜਾਂਦੇ ਹਨ।
ਆਦ ਅੰਤੇ ਮਧ ਪੂਰਨ ਸਰਵਤਰ ਘਟ ਘਟ ਆਹੀ। ਉਹ ਪਰਮਾਤਮਾ ਸਦਾ ਹੀ ਸਰਵ ਵਿਆਪਕ ਹੈ, ਹਰ ਥਾਂ ਮੌਜੂਦ ਹੈ, ਹਰੇਕ ਸਰੀਰ ਦੇ ਵਿੱਚ ਮੌਜੂਦ ਹੈ। ਬਿਨਵੰਤ ਨਾਨਕ ਜਿਸ ਸਾਧ ਸੰਗਮ, ਸੇ ਪਤ ਸੇਤੀ ਘਰ ਜਾਹੀ। ਤੇ ਨਾਨਕੀ ਸਤਿਗੁਰੂ ਜੀ ਪਾਤਸ਼ਾਹ ਨਾਨਕ ਬੇਨਤੀ ਕਰਦਾ ਹੈ ਕਿ ਜਿਨ੍ਹਾਂ ਮਨੁੱਖਾਂ ਨੂੰ ਗੁਰੂ ਦਾ ਮਿਲਾਪ ਪ੍ਰਾਪਤ ਹੁੰਦਾ ਭਾਈ, ਉਹ ਇੱਥੋਂ ਇੱਜ਼ਤ ਦੇ ਨਾਲ ਪਰਮਾਤਮਾ ਦੀ ਹਜ਼ੂਰੀ ਵਿੱਚ ਜਾਂਦੇ ਹਨ। ਨਰ ਪਤ ਜਾਨ ਗ੍ਰਹਿਓ ਸੇਵਕ ਸਿਆਣੇ ਰਾਮ। ਰਾਜਾ ਵੀ ਸਿਆਣੇ ਸੇਵਕਾਂ ਨੂੰ ਆਪਣੇ ਨਾਲ ਜਾ ਆਪਣੇ ਜਾਣ ਕੇ, ਜਿਹੜੇ ਸਿਆਣੇ ਹੁੰਦੇ ਨੇ ਉਹ ਰਾਜਾ ਆਪ ਉਹਨਾਂ ਨੂੰ ਆਪਣੇ ਨਾਲ ਰੱਖਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਰਾਜ ਦੇ ਮੋਹ ਵਿੱਚ ਫਸ ਜਾਂਦਾ ਹੈ। ਸਰ ਪਰ ਵਿਛੜਨਾ ਮੋਹਿ ਪਛਤਾਣੇ ਰਾਮ। ਪਰ ਜਦ ਦੁਨੀਆ ਦੇ ਪਦਾਰਥਾਂ ਦੇ ਨਾਲੋਂ ਵਿਛੜ ਜਾਂਦਾ ਹੈ, ਪਾਤਸ਼ਾਹ ਕਹਿੰਦੇ ਵਿਛੜਨਾ ਤੇ ਜ਼ਰੂਰ ਹੈ, ਰਹਿਣਾ ਤੇ ਹੈ ਨਹੀਂ ਸਦਾ ਸੰਸਾਰ ਦੇ ਵਿੱਚ। ਤੇ ਜਦੋਂ ਜ਼ਰੂਰ ਵਿਛੜ ਜਾਣਾ ਹੈ, ਜੋ ਮੋਹ ਵਿੱਚ ਫਸਦੇ ਹਨ ਉਹ ਆਖਰ ਹੱਥ ਮਲਦੇ ਰਹਿ ਜਾਂਦੇ ਹਨ। ਹਰ ਚੰਦੌਰੀ ਦੇਖ ਭੂਲਾ ਕਹਾਂ ਅਚਿਤ ਪਾਈਐ। ਮਨੁੱਖ ਆਕਾਸ਼ ਦੇ ਵਿੱਚ ਖਿਆਲੀ ਸ਼ਹਿਰ ਵਰਗੇ ਜਗਤ ਨੂੰ ਵੇਖ ਕੇ ਕੁਰਾਹੇ ਪੈ ਜਾਂਦੇ ਹਨ, ਪਰ ਇੱਥੇ ਕਿਤੇ ਵੀ ਸਦਾ ਦਾ ਟਿਕਾਣਾ ਨਹੀਂ ਮਿਲ ਸਕਦਾ ਹੈ। ਬਿਨ ਨਾਮ ਹਰ ਕੇ ਆਨ ਰਚਨਾ ਅਹਲਾ ਜਨਮ ਗਵਾਈਐ। ਪਰਮਾਤਮਾ ਦੇ ਨਾਮ ਤੋਂ ਸਤਿਗੁਰੂ ਜੀ ਕਹਿੰਦੇ ਖੁੰਝ ਕੇ ਜਗਤ ਚਰਨਾਂ ਦੇ ਹੋਰ ਹੋਰ ਪਦਾਰਥਾਂ ਵਿੱਚ ਫਸ ਕੇ ਸ੍ਰੇਸ਼ਟ ਮਨੁੱਖਾ ਜਨਮ ਗਵਾ ਲੈਂਦਾ ਹੈ। ਹਉ ਹਉ ਕਰਤ ਨਾ ਤ੍ਰਿਸ਼ਨ ਬੁਝੈ, ਨਹਿ ਕਾਮ ਪੂਰਨ ਗਿਆਨੇ। ਪਾਤਸ਼ਾਹ ਜੀ ਕਹਿੰਦੇ ਭਾਈ ਮੈਂ ਮੈਂ ਕਰਦਿਆਂ ਕਦੇ ਮਾਇਆ ਦੀ ਤ੍ਰਿਸ਼ਨਾ ਮੁੱਕਦੀ ਨਹੀਂ ਹੈ, ਤੇ ਮਨੁੱਖਾ ਜਨਮ ਦਾ ਮਨੋਰਥ ਅਤੇ ਆਤਮਿਕ ਜੀਵਨ ਦੀ ਸੂਝ ਹਾਸਲ ਨਹੀਂ ਹੁੰਦੀ ਹੈ। ਬਿਨਵੰਤ ਨਾਨਕ ਬਿਨ ਨਾਮ ਹਰ ਕੇ ਕੇਤਿਆ ਪਛਤਾਨੇ। ਤੇ ਪਾਤਸ਼ਾਹ ਕਹਿੰਦੇ ਨਾਨਕ ਬੇਨਤੀ ਕਰਦਾ ਹੈ ਕਿ ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਅਨੇਕਾਂ ਜੀਵ ਹੱਥ ਮਲਦੇ ਜਾਂਦੇ ਹਨ। ਧਾਰ ਅਨੁਗ੍ਰਹ ਆਪਣਾ ਕਰ ਲੀਨਾ ਰਾਮ। ਇਸ ਕਰਕੇ ਹੁਣ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਬੇਨਤੀਆਂ ਕਰਨ ਦੀ ਸਾਨੂੰ ਜਾਂਚ ਦੱਸਦੇ ਨੇ ਭਾਈ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਿਆ ਕਰ, ਪਰਮਾਤਮਾ ਜੀ ਦਇਆ ਕਰਕੇ ਸਾਨੂੰ ਆਪਣਾ ਬਣਾ ਲੈਂਦੇ ਹਨ।
ਭੁਜਾ ਗੈ ਕਾਢ ਲਿਓ ਸਾਧੂ ਸੰਗ ਦੀਨਾ ਰਾਮ। ਤੇ ਪਾਤਸ਼ਾਹ ਕਹਿੰਦੇ ਜਿਹੜਾ ਮਾਇਆ ਦੇ ਮੋਹ ਤੋਂ ਮੁੜ ਗਿਆ ਭਾਈ, ਅਕਾਲ ਪੁਰਖ ਜੀ ਉਹਨੂੰ ਫਿਰ ਆਪਣਾ ਬਣਾ ਲੈਂਦੇ ਨੇ ਤੇ ਉਸ ਨੂੰ ਫਿਰ ਬਾਹੋਂ ਫੜ ਕੇ ਮੋਹ ਦੇ ਖੂਹ ਦੇ ਵਿੱਚੋਂ ਕੱਢ ਲੈਂਦੇ ਹਨ ਤੇ ਉਸ ਨੂੰ ਗੁਰੂ ਦਾ ਮਿਲਾਪ ਬਖਸ਼ਦੇ ਹਨ। ਸਾਧ ਸੰਗਮ ਹਰ ਆਰਾਧੇ ਸਗਲ ਕਲਮਲ ਦੁੱਖ ਜਲੇ। ਤੇ ਜੋ ਗੁਰੂ ਦੀ ਸੰਗਤ ਵਿੱਚ ਟਿਕ ਕੇ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ, ਉਸਦੇ ਸਾਰੇ ਪਾਪ, ਸਾਰੇ ਦੁੱਖ ਸੜ ਜਾਂਦੇ ਨੇ, ਬਲ ਜਾਂਦੇ ਹਨ। ਮਹਾ ਧਰਮ ਸੁਦਾਨ ਕਿਰਿਆ ਸੰਗ ਤੇ ਤੇਰੇ ਸੇ ਚਲੇ। ਪਾਤਸ਼ਾਹ ਕਹਿੰਦੇ ਜਿਹੜਾ ਭਾਈ ਸਭ ਤੋਂ ਵੱਡਾ ਧਰਮ ਤੇ ਦਾਨ ਹੈ, ਉਹ ਨਾਮ ਜਪਣ ਦਾ ਹੀ ਹੈ ਤੇ ਇਹੀ ਕੰਮ ਤੇਰੇ ਨਾਲ ਜਾ ਸਕਦੇ ਹਨ। ਨਾਮ ਜਪਣਾ, ਧਰਮ ਤੇ ਦਾਨ, ਨਾਮ ਜਪਣਾ, ਇਹੀ ਸਤਿਗੁਰੂ ਜੀ ਕਹਿੰਦੇ ਤੇਰੇ ਕੰਮ ਭਾਈ ਇੱਥੋਂ ਸੰਸਾਰ ਤੋਂ ਜਾਣ ਲੱਗਿਆਂ ਨਾਲ ਜਾ ਸਕਦੇ ਹਨ। ਰਸਨਾ ਆਰਾਧੈ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਜੋ ਵੀ ਜੀਭ ਨਾਲ ਇੱਕ ਮਾਲਕ ਪ੍ਰਭੂ ਦਾ ਆਰਾਧਨ ਕਰਦਾ ਰਹਿੰਦਾ ਹੈ, ਉਸਦਾ ਮਨ ਤੇ ਹਿਰਦਾ ਨਾਮ ਜਲ ਵਿੱਚ ਤਰੋ ਤਰ ਹੋ ਜਾਂਦਾ ਹੈ। ਨਾਨਕ ਜਿਸਨੂੰ ਹਰ ਮਿਲਾਏ ਸੋ ਸਰਬ ਗੁਣ ਪ੍ਰਵੀਨਾ। ਇਸ ਕਰਕੇ ਵੱਡਿਆਂ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਬਚਨ ਕਰਦੇ ਨੇ ਕਿ ਹੇ ਨਾਨਕ, ਜਿਸ ਮਨੁੱਖ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ, ਉਹ ਸਾਰੇ ਗੁਣਾਂ ਦੇ ਵਿੱਚ ਸਿਆਣਾ ਹੋ ਜਾਂਦਾ ਹੈ, ਉਹ ਉਸ ਨੂੰ ਅਕਲ ਆ ਜਾਂਦੀ ਹੈ। ਇਸ ਕਰਕੇ ਅੱਜ ਦੇ ਪਾਵਨ ਬਚਨਾਂ ਦੇ ਰਾਹੀਂ ਸਾਹਿਬ ਸਤਿਗੁਰੂ ਜੀਆਂ ਨੇ ਬੜੀ ਵੱਡੀ ਬਖਸ਼ਿਸ਼ ਕਰਕੇ ਸਾਡੇ ਤੇ ਤਰਸ ਕਰਕੇ ਸਮਝਾਉਣ ਦਾ ਯਤਨ ਕੀਤਾ। ਭਾਈ, ਜਿਹੜੀ ਮਾਇਆ ਦੀ ਖਾਤਰ, ਜਿਹੜੇ ਰਾਜ ਭਾਗ ਦੀ ਖਾਤਰ, ਜਿਹੜੇ ਪਰਿਵਾਰ ਦੀ ਖਾਤਰ ਇਸ ਆਪਣੇ ਅਨਮੋਲਕ ਜਨਮ ਨੂੰ ਬਿਰਥਾ ਗਵਾਉਂਦੇ ਨੇ, ਪਾਤਸ਼ਾਹ ਕਹਿੰਦੇ ਜਦੋਂ ਇੱਥੋਂ ਫਿਰ ਖਾਲੀ ਹੱਥ ਤੁਰਦੇ ਹਨ, ਉਹਨਾਂ ਨੂੰ ਪਛਤਾਉਣਾ ਪੈਂਦਾ ਹੈ। ਇਸ ਕਰਕੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਵਾਲੇ ਬਣ ਜਾ ਬਣ ਕੇ ਨਾਮ ਜਪਦੇ ਨੇ, ਸਿਮਰਨ ਕਰਦੇ ਹਨ, ਤੇ ਪਾਤਸ਼ਾਹ ਕਹਿੰਦੇ ਪਰਮਾਤਮਾ ਉਹਨਾਂ ਮਨੁੱਖਾਂ ਨੂੰ ਹੱਥ ਫੜ ਕੇ ਇਹ ਸੰਸਾਰ ਸਮੁੰਦਰ ਚੋਂ ਕੱਢ ਲੈਂਦਾ ਹੈ। ਇਸੇ ਕਰਕੇ ਪਾਤਸ਼ਾਹ ਜੀਆਂ ਨੇ ਬਸ ਬਚਨ ਕੀਤੇ ਨੇ, ਭਾਈ ਬੋਲ ਸੁੰਦਰਿਆ ਸੁਨ ਧਰਿਆ ਧਿਰੜਿਆ ਮੋਨ ਕਤ ਧਾਰੀ ਹੈ। ਪਾਤਸ਼ਾਹ ਕਹਿੰਦੇ, ਭਾਈ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ, ਕਿਉਂ ਚੁੱਪ ਧਾਰ ਕੇ ਬੈਠਾ ਹੈ? ਤੇਰੇ ਨਾਲ ਜਾਣ ਵਾਲੀ ਵਸਤੂ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ, ਤੇਰੀ ਕੀਤੀ ਹੋਈ ਸੇਵਾ, ਤੇਰਾ ਕੀਤਾ ਹੋਇਆ ਪੁੰਨ ਦਾਨ ਹੀ ਹੈ। ਤੇ ਜਿਹੜੇ ਮਾਇਆ ਦੀ ਖਾਤਰ ਤੈਂ ਸੰਸਾਰ ਦੇ ਉੱਪਰ ਨਿਰੰਕਾਰ ਨੂੰ ਭੁਲਾ ਦਿੱਤਾ ਹੋਇਆ ਹੈ, ਪਾਤਸ਼ਾਹ ਕਹਿੰਦੇ ਇਹ ਸੰਸਾਰ ਨੇ ਤੇਰੇ ਨਾਲ ਨਹੀਂ ਜਾਣਾ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜ ਕਰਕੇ ਭਾਈ ਨਾਮ ਰੂਪੀ ਧਨ ਨੂੰ ਇਕੱਠਾ ਕਰੀਏ, ਜਿਹੜਾ ਸਾਡੇ ਨਾਲ ਜਾਣ ਵਾਲਾ ਹੈ। ਸਦਾ ਨਾਮ ਨੇ ਹੀ ਸਾਡੀ ਸਹਾਇਤਾ ਕਰਨੀ ਹੈ।